ਜੇ ਤੁਸੀਂ ਆਹ ਮਾਰਬਲ ਦੀ ਕੁਆਲਿਟੀ ਚੈੱਕ ਕਰਨੀ ਆ, ਕਿਵੇਂ ਕਰ ਸਕਦੇ ਹੋ ਬਾਈ ਜੀ? ਦੱਸਿਓ ਮਾੜਾ ਜਿਹਾ।
ਬਾਈ ਜੀ, ਇਹ ਹੈਗਾ ਓਰੀਜਨਲ ਮਾਰਬਲ ਆ, ਐ ਚੈੱਕ ਕਰ ਸਕਦੇ ਆ।
ਠੀਕ ਹੈ।
ਇਹਦੇ ਚੋਂ ਲਾਈਟ ਪਾਸ ਹੁੰਦੀ ਹੈ ਪ੍ਰੋਪਰ।
ਠੀਕ ਹੈ।
ਜਿਵੇਂ ਮਰਜ਼ੀ ਤੁਸੀਂ ਸਿੰਘ ਮਲਟੀ ਸਟੋਰ ਤੇ ਆ ਜਾਓ, ਚੈੱਕ ਕਰਕੇ ਚੀਜ਼ ਨੂੰ ਲੈ ਜਿਓ।
ਹਾਂ, ਕਿਆ ਪਤਾ ਜੇ ਕਿਸੇ ਨੇ ਹੋਰ ਵੀ ਕਿਸੇ ਵੀ ਸ਼ੋਰੂਮ 'ਚ ਖਰੀਦਣਾ ਹੋਵੇ, ਆਹ ਕੁਆਲਿਟੀ ਚੈੱਕ ਕਰ ਸਕਦਾ।
ਹਾਂਜੀ ਹਾਂਜੀ।
ਤੇ ਇਹ ਆਪਾਂ ਗੱਲ ਕਰੀਏ, ਇਹ ਸਾਰਾ ਜਿਹੜਾ ਡਾਈਨਿੰਗ ਕਿੰਨੇ ਸੀਟਰ ਆ ਗਈ ਜੀ?
ਇਹ ਵੀਰੇ ਛੇ ਸੀਟਰ ਆ ਗਿਆ, ਛੇ ਸੀਟਾਂ ਵਾਲਾ, ਸਾਗਵਾਨ ਦਾ ਜੜਿਆ ਪਿਆ ਸਾਰਾ।
ਠੀਕ ਹੈ, ਸਾਗਵਾਨ ਦੇ ਵਿੱਚ ਬਣਾ ਹੋਇਆ।
ਹਾਂਜੀ।
ਚੇਅਰਾਂ ਇੱਕ ਵਾਰੀ ਤੁਸੀਂ ਆਪ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਫੋਮ ਕਿਹੜੀ ਪਾਈ ਹੋਈ ਹੈ ਜੀ?
ਇਹ ਵੀਰੇ ਇਹਦੇ ਚ ਚਾਲੀ ਡੈਂਸਿਟੀ ਦੀ ਫੋਮ ਪਾਈ ਹੋਈ ਹੈ, ਪੂਰੀ ਜ਼ਬਰਦਸਤ ਹੈ। ਰੇਸ਼ਾ ਚੈੱਕ ਕਰ ਲਓ ਕੁਰਸੀ ਦਾ, ਆਹ ਰੇਸ਼ਾ ਦੇਖੋ, ਇਹ ਮਿਸਤਰੀ ਦੀ ਕਾਰੀਗਰੀ ਹੈ ਪੂਰੀ।
ਕਿਆ ਬਾਤ।
ਵੀ ਪਾਲਿਸ਼ ਸਾਰੀ ਪੀਯੂ ਪਾਲਿਸ਼ ਹੈ ਸਾਰੀ, ਚੈੱਕ ਕਰ ਸਕਦੇ ਹੋ।
ਪਾਲਿਸ਼ ਕਿਹੜੀ ਲਾਈ ਹੋਈ ਹੈ ਜੀ? ਪੀਯੂ ਪਾਲਿਸ਼। ਤੇ ਆਪ ਚੈੱਕ ਕਰ ਸਕਦੇ ਹੋ ਵਰਕ। ਕਿਹੜੀ ਲੱਕੜ ਲਈ ਹੋਈ ਹੈ ਜੀ?
ਇਹ ਸਾਰੀ ਸਾਗਵਾਨ ਲੱਗੀ।
ਸਾਗਵਾਨ ਦੇ ਵਿੱਚ ਵਰਕ ਕੀਤਾ ਹੋਇਆ। ਦੱਸ ਦਿਓ ਜੀ ਹੁਣ।
ਰੇਟ ਵੀਰੇ ਪਊਗਾ ਆਪਾਂ ਨੂੰ ਸੱਠ ਹਜ਼ਾਰ ਰੁਪਏ ਦਾ ਜੀ।
ਸੱਠ ਹਜ਼ਾਰ ਥੋੜਾ ਜਿਹਾ ਕਰ ਲਓ ਜਾਇਜ਼ ਜੀ।
ਹਾਂ, ਸੱਠ ਹਜ਼ਾਰ ਰੁਪਏ ਜਮਾ ਜਾਇਜ਼ ਹੈ ਵੀਰੇ, ਕੰਮ ਹੀ ਬਹੁਤ ਹੋਇਆ ਪਿਆ।
ਉਹ ਬਾਈ ਜੀ ਕੁਆਲਿਟੀ ਬਹੁਤ ਘੈਂਟ ਆ, ਬਹੁਤ।
ਪੱਚੀ ਹਜ਼ਾਰ ਰੁਪਏ ਦਾ ਤਾਂ ਕੱਲਾ ਮਾਰਬਲ ਹੀ ਲੱਗਿਆ ਵੀਰੇ ਉੱਤੇ, ਔਨ ਐਕਸ ਓਰੀਜਨਲ ਜਮਾ।
ਪੱਚੀ ਹਜ਼ਾਰ ਦਾ ਮਾਰਬਲ ਲੱਗਿਆ ਜੀ। ਚਲ ਐਂ ਕਰੋ, ਲਿਮਟਿਡ ਸਮੇਂ ਤੱਕ ਆਫਰ ਲਾ ਦਿਓ ਮਾੜੀ ਮੋਟੀ।
ਹਜ਼ਾਰ ਦੋ ਹਜ਼ਾਰ ਕੱਟ ਦੇ ਦਿਓ।
ਉਹ ਨਹੀਂ ਨਹੀਂ ਜੀ, ਲਿਮਟਿਡ ਸਮੇਂ ਤੱਕ ਲਾ ਦਿਓ, ਚਾਹੇ ਆਫਰ ਤਕੜੀ ਲਾ ਦਿਓ।
ਆਪਾਂ ਇਹਨੂੰ ਤੁਹਾਡੇ ਕਹਿਣ ਤੇ ਪਚਵੰਜਾ ਹਜ਼ਾਰ ਰੁਪਏ ਚ ਦੇ ਦਾਂਗੇ ਥੋੜੇ ਸਮੇਂ ਵਾਸਤੇ।
ਚੱਕ ਪਚਵੰਜਾ, ਥੋੜੇ ਸਮੇਂ ਵਾਸਤੇ ਆਫਰ ਆ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਫੁੱਲ ਡਾਈਨਿੰਗ ਟੇਬਲ ਤੇ ਡਿਲੀਵਰੀ ਪੂਰੇ ਪੰਜਾਬ ਦੀ।
ਨਹੀਂ ਨਹੀਂ, ਤੀਹ ਕਿਲੋਮੀਟਰ ਦੀ ਪਹਿਲਾਂ ਹੀ
ਨਹੀਂ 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 ਜੀ, ਡਿਲੀਵਰੀ ਤਾਂ ਹੁਣ ਪੂਰੇ ਪੰਜਾਬ ਦੀ ਚਾਹੀਦੀ ਹੈ।
ਡਿਲੀਵਰੀ ਵੀਰੇ ਇਹਦੇ ਚ ਪਹਿਲਾਂ ਹੀ ਰੇਟ ਬਹੁਤ ਘਟਾ ਦਿੱਤਾ ਤੁਹਾਨੂੰ।
ਹੂੰ ਹਾਂ, ਉਹ ਕੁਝ ਨਹੀਂ ਹੁੰਦਾ ਜੀ, ਜਦੋਂ ਲਿਮਟਿਡ ਸਮੇਂ ਤੱਕ ਕਰਤਾ ਮਾੜਾ ਮੋਟਾ ਚੱਲ ਜਾਂਦਾ ਹੁੰਦਾ, ਕੋਈ ਦਿੱਕਤ ਨਹੀਂ।
ਹੂੰ
ਡਿਲੀਵਰੀ ਪੂਰੇ ਪੰਜਾਬ ਦੀ ਫ੍ਰੀ ਆ। ਬਸ ਬਾਈ ਦੇ ਪੇਜ ਨੂੰ ਫੋਲੋ ਕਰਨਾ, ਸਿੰਘ ਫਰਨੀਚਰ ਹਾਊਸ ਨੂੰ, ਤੇ ਪੰਜ ਜਾਣਿਆਂ ਤੱਕ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ ਤੇ ਰੇਟ ਸਿਰਫ ਪਚਵੰਜਾ ਹਜ਼ਾਰ।
ਹਾਂਜੀ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ
ਤੇ ਚੈੱਕ ਕਰਨਾ ਹੋਵੇ ਵੀਰ ਨੇ ਚੈੱਕ ਵੀ ਆ ਕੇ ਕਰ ਸਕਦਾ, ਜੇ ਕਿਸੇ ਵੀਰ ਨੇ ਘਰੇ ਬੈਠੇ ਮੰਗਵਾਉਣਾ ਹੋਵੇ
ਜਦੋਂ ਮਰਜ਼ੀ ਹਜ਼ਾਰ ਰੁਪਇਆ ਪਾ ਕੇ ਬੁੱਕ ਕਰਾਓ, ਬਾਕੀ ਪੈਸੇ ਘਰੇ ਜਾ ਕੇ ਚੈੱਕ ਕਰਕੇ ਦੇ ਦਿਓ।
ਚਲ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰੀ ਗਾਰੰਟੀ ਲੈਂਦੇ ਨੇ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।